ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ ਪਿਆਰੇ ਬੱਚਿਓ ਤੇ ਰਾਮ ਰਾਮ, ਰਾਧਾ ਸਵਾਮੀ ਜੀ। ਤੇ ਅੱਜ ਤੁਸੀਂ ਥੰਬਨੇਲ ਤੇ ਦੇਖ ਹੀ ਰਹੇ ਹੋ, ਜੋ ਆਪਣਾ ਵਿਸ਼ਾ ਹੈ Punjab Police 2025 GK ਦੇ ਵਿੱਚੋਂ 35 ਨੰਬਰ ਕਿਵੇਂ ਪੱਕੇ ਕਰੀਏ, ਇਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ। ਜੋ ਪੰਜਾਬ ਪੁਲਿਸ ਦੀ ਹਰ ਸਾਲ ਭਰਤੀ ਆਉਂਦੀ ਹੈ, ਉਹਦੇ ਵਿੱਚ ਰਾਜੇ ਜਿਹੜਾ ਸਭ ਤੋਂ ਵੱਡਾ ਪੋਰਸ਼ਨ ਹੈ, ਉਹ ਆਪਾਂ ਗੱਲ ਕਰੀਏ ਤਾਂ GK ਦਾ 35 ਨੰਬਰ ਥੋੜੇ ਨਹੀਂ ਹੁੰਦੇ। ਜਿਹੜਾ ਸਟੂਡੈਂਟ GK GS ਦੇ ਵਿੱਚ ਅੱਛਾ ਸਕੋਰ ਕਰਦਾ ਹੈ ਡੀਅਰ ਸਟੂਡੈਂਟ, ਉਹੀ ਬੱਚਾ ਕੀ ਹੈ ਲਗਭਗ ਪੇਪਰ ਕਰੈਕ ਕਰਦਾ ਹੈ। ਓਕੇ, ਕੰਪੀਟੀਸ਼ਨ ਕੀ ਦਿੰਦਾ ਹੈ? GK ਦਿੰਦਾ ਹੈ। ਤੇ ਆਪਾਂ ਇਸ GK ਦੇ ਵਿਸ਼ੇ ਨੂੰ ਕਿਸ ਤਰ੍ਹਾਂ ਪੜ੍ਹਨਾ ਹੈ? ਬਹੁਤ ਸਾਰੇ ਬੱਚੇ ਕਈ ਦਿਨਾਂ ਤੋਂ ਕਮੈਂਟ ਕਰ ਰਹੇ ਸੀ ਕਿ ਸਰ, ਇਸ GK ਦੀ ਤਿਆਰੀ ਕਿਸ ਤਰ੍ਹਾਂ ਕਰੀਏ, ਇਹਦੇ ਜਿਹੜੇ 35 ਨੰਬਰ ਹੈ ਇਹ ਅਸੀਂ ਕਿੱਥੋਂ ਪੜ੍ਹੀਏ, ਕਿਵੇਂ ਪੜ੍ਹੀਏ, ਉਹਦੇ ਬਾਰੇ ਆਪਾਂ ਜਿਹੜੀ ਆ ਚਰਚਾ ਕਰਾਂਗੇ। ਕਲਾਸ ਨੂੰ ਐਂਡ ਤੱਕ ਤੁਸੀਂ ਜ਼ਰੂਰ ਦੇਖਣਾ ਤੇ ਆਪਣੇ ਬਾਕੀ ਸਾਥੀਆਂ ਤੱਕ ਵੀ ਇਸ ਕਲਾਸ ਦੇ ਲਿੰਕ ਨੂੰ ਜ਼ਰੂਰ ਸ਼ੇਅਰ ਕਰਿਆ ਜੇ। ਤਾਂ ਦੇਖੋ ਪਿਆਰੇ ਬੱਚੋ, ਸਭ ਤੋਂ ਪਹਿਲੀ ਗੱਲ ਹੈ ਕਿ ਆਪਣੇ ਪੰਜਾਬ ਪੁਲਿਸ ਦੇ ਵਿੱਚ ਕਿੰਨੇ ਨੰਬਰ ਦੀ GK ਆਉਂਦੀ ਹੈ? 35 ਨੰਬਰ ਦੀ ਆਉਂਦੀ ਹੈ GK GS। ਤੇ ਇਹਦੀ ਤਿਆਰੀ ਕਿਵੇਂ ਕਰਨੀ ਹੈ ਤੇ ਕਿੱਥੋਂ ਕਰਨੀ ਹੈ, ਉਹਦੇ ਬਾਰੇ ਆਪਣੀ ਚਰਚਾ ਹੈ। ਪੰਜਾਬ ਪੁਲਿਸ ਦਾ ਸਭ ਤੋਂ ਪਹਿਲਾਂ ਸੁਣ ਲਓ ਪਿਆਰੇ ਬੱਚੋ, ਨਿਊ ਬੈਚ ਹੈ ਜਿਹੜਾ 18 ਫਰਵਰੀ 2025 ਤੋਂ ਸ਼ੁਰੂ ਹੋ ਚੁੱਕਿਆ ਹੈ। ਓਕੇ ਜੀ, for old student special discount ਹੈ। ਓਕੇ ਪਿਆਰੇ ਬੱਚੋ, ਵੀ ਜਿਹੜਾ ਕੀ ਹੈ ਆਪਣੇ ਪੁਰਾਣੇ ਬੱਚੇ ਨੇ ਉਹਨਾਂ ਨੂੰ ਸਪੈਸ਼ਲ ਡਿਸਕਾਊਂਟ ਹੈ। ਓਕੇ ਡੀਅਰ ਸਟੂਡੈਂਟ, ਇੱਕ ਵਾਰ ਵਿਸ਼ਵਾਸ ਕਰਕੇ ਜੁੜਿਓ ਜਰੂਰ ਬੱਚਿਓ ਇਸ ਬੈਚ ਦੇ ਨਾਲ। ਤੇ ਹੁਣ ਮੈਂ ਤੁਹਾਨੂੰ ਇਸ ਬੈਚ ਦੀ ਖਾਸੀਅਤ ਬਾਰੇ ਦੱਸੂੰਗਾ ਵੀ ਕੀ ਹੈ ਰਾਜੇ। ਦੇਖੋ, ਪੰਜਾਬ ਪੁਲਿਸ ਤੇ ਪਟਵਾਰੀ ਪੰਜਾਬ ਗਵਰਨਮੈਂਟ ਜੌਬ 18 ਫਰਵਰੀ ਤੋਂ ਬੈਚ ਸ਼ੁਰੂ ਹੋਇਆ। ਆਫਲਾਈਨ ਫੀਸ ਦੇਖੋ ਮਾਤਰ 8000 ਹੈ ਜਿਹੜੀ ਆਫਲਾਈਨ ਫੀਸ ਹੈ, ਤੇ ਆਨਲਾਈਨ ਰਾਜੇ 1 ਸਾਲ ਦੀ 2499 ਅਤੇ 6 ਮੰਥ ਦੀ 1499 ਆ। ਮੈਂ ਇੱਕ ਗੱਲ ਕਹਿ ਕੇ ਜਾਣਾ ਡੀਅਰ ਕਿ ਪਟਵਾਰੀ ਦੀਆਂ ਪੋਸਟਾਂ ਵੀ ਤੁਸੀਂ ਬਹੁਤ ਜਲਦੀ ਦੇਖੋਗੇ। ਜਿਸ ਤਰ੍ਹਾਂ ਪੰਜਾਬ ਪੁਲਿਸ ਦਾ ਨੋਟੀਫਿਕੇਸ਼ਨ ਆਇਆ ਹੈ, ਸਰਕਾਰ ਨੂੰ ਦਿੱਲੀ ਤੋਂ ਹਾਰ ਦਾ ਸਾਹਮਣਾ ਕਰਨਾ ਪਿਆ ਹੈ। ਪੰਜਾਬ ਦੇ ਵਿੱਚ ਹੁਣ 2 ਸਾਲ ਰਹਿ ਗਏ, 2 ਸਾਲ ਤੋਂ ਵੀ ਘੱਟ ਸਮਾਂ ਰਹਿ ਗਿਆ, ਕੰਮ ਕਰਨਗੇ ਰਾਜੇ। ਆਪਣੀ ਤਿਆਰੀ ਆ ਉਹ ਕੰਟੀਨਿਊ ਰੱਖੋ। ਪਟਵਾਰੀ ਦੀਆਂ ਪੋਸਟਾਂ ਤੁਸੀਂ ਦੇਖੋਗੇ, ਵੀਡੀਓ ਦੀਆਂ ਪੋਸਟਾਂ ਤੁਸੀਂ ਦੇਖੋਗੇ, PSSSB clerk ਦੀਆਂ ਜਿਹੜੀਆਂ ਹੋਰ ਪੋਸਟਾਂ ਤੁਸੀਂ ਦੇਖੋਗੇ ਰਾਜੇ। ਪੰਜਾਬ ਪੁਲਿਸ ਹੈ ਤੇ 10,000 constable ਦਾ ਵਾਅਦਾ ਕੀਤਾ ਇਹਨਾਂ ਨੇ। ਤੇ GK ਰਾਜੇ ਇੱਕ ਵਾਰ ਰੱਟ ਲਓ, ਮਤਲਬ ਇੱਕ ਵਾਰ ਆਪਣੇ ਕਨਸੈਪਟ ਕਲੀਅਰ ਕਰ ਲਓ, ਹਰ ਪੇਪਰ ਦੇ ਵਿੱਚ ਉਹੀ GK ਹੁੰਦੀ ਹੈ, ਕੋਈ ਬਦਲ ਨਹੀਂ ਜਾਂਦੀ। ਓਕੇ ਜੀ, ਉਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਦੇਖੋ ਰਾਜੇ, ਤੁਸੀਂ ਫ੍ਰੀ WhatsApp group ਦਾ ਹਿੱਸਾ ਬਣ ਸਕਦੇ ਹੋ। 97150500 ਨੰਬਰਾਂ ਤੇ ਤੁਸੀਂ ਰਾਜੇ ਮੈਸੇਜ ਕਰ ਦਿਓ, ਆਪਣਾ ਨਾਮ ਲਿਖ ਦਿਓ, ਸਿਟੀ ਲਿਖ ਦਿਓ, ਕੋਰਸ ਲਿਖ ਦਿਓ ਤੇ ਜੈਂਡਰ ਲਿਖ ਦਿਓ। ਓਕੇ ਜੀ। ਦੇਖੋ ਰਾਜੇ, ਤੁਸੀਂ ਟੈਲੀਗ੍ਰਾਮ ਚੈਨਲ ਟੈਟ Buzzer ਨਾਲ ਜੁੜ ਸਕਦੇ ਹੋ, ਇੰਸਟਾਗ੍ਰਾਮ ਚੈਨਲ ਨਾਲ ਜੁੜ ਸਕਦੇ ਹੋ, ਫੇਸਬੁੱਕ ਨਾਲ, ਤੇ ਰਾਜੇ WhatsApp ਤੇ ਜਿਹੜਾ 97150500 ਨੰਬਰਾਂ ਤੇ ਮੈਸੇਜ ਕਰਕੇ ਤੁਸੀਂ ਫ੍ਰੀ WhatsApp group ਦਾ ਵੀ ਹਿੱਸਾ ਬਣ ਸਕਦੇ ਹੋ। ਦੇਖੋ ਰਾਜੇ, ਇਹਦੇ ਵਿੱਚ ਜਿਹੜਾ ਆਪਾਂ ਗੱਲ ਕਰੀਏ ਪਿਆਰੇ ਬੱਚੋ, ਹਾਂਜੀ, ਤਾਂ ਆਪਾਂ ਡੀਅਰ ਗੱਲ ਕਰ ਰਹੇ ਸੀ ਵੀ 35 ਨੰਬਰ GK GS ਦੇ ਆਪਾਂ ਕਿਸ ਤਰ੍ਹਾਂ ਪੱਕੇ ਕਰਨੇ ਆ ਪੰਜਾਬ ਪੁਲਿਸ ਦੇ ਵਿੱਚ। ਤਾਂ ਪਿਆਰੇ ਬੱਚੋ, ਸਭ ਤੋਂ ਪਹਿਲਾਂ ਸਿਲੇਬਸ ਦੇਖੋ dear student. Paper A shall comprise of the 100 question carrying one, ਜਿਹੜਾ ਹਰ ਕੁਐਸਚਨ ਹੈ 1 ਮਾਰਕ ਈਚ। ਹਰੇਕ ਪ੍ਰਸ਼ਨ ਕਿੰਨੇ ਦਾ ਹੋਊਗਾ? 1 ਨੰਬਰ ਦਾ ਹੋਊਗਾ ਹਰੇਕ ਕੁਐਸਚਨ। ਪੇਪਰ 2 ਦੇ ਵਿੱਚ ਦੇਖ ਲਓ ਰਾਜੇ, Paper 2 shall be a mandatory qualifying test. Okay, Punjabi language 50% ਜਿਹੜੇ ਆਪਾਂ ਨੂੰ ਇਹਦੇ ਵਿੱਚੋਂ ਮਾਰਕਸ ਲੈਣੇ ਹੈ। ਓਕੇ ਜੀ। ਤੇ ਰਾਜੇ ਹੁਣ ਦੇਖਿਓ ਪੇਪਰ ਦਾ ਤੁਸੀਂ ਸਿਲੇਬਸ। ਸਭ ਤੋਂ ਪਹਿਲਾਂ ਦੇਖੋ ਰਾਜੇ ਸੰਵਿਧਾਨ, ਰਾਜੇ ਕਨਸਟੀਟਿਊਸ਼ਨ ਐਂਡ ਏ ਫੀਚਰ, ਜਿਹੜਾ ਭਾਰਤ ਦਾ ਸੰਵਿਧਾਨ ਅਤੇ ਸੰਵਿਧਾਨ ਦੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਹੈ। ਤੇ ਉਸ ਤੋਂ ਬਾਅਦ central and a state legislative, executive, judicial ਤੇ ਰਾਜੇ ਲੋਕਲ ਗਵਰਨਮੈਂਟ। ਰਾਜੇ ਮੈਂ ਤੁਹਾਨੂੰ ਦੱਸਦਾ ਵੀ ਹਰ ਵਾਰ ਪੰਜਾਬ ਪੁਲਿਸ ਦੇ ਵਿੱਚ ਕੀ ਹੈ, ਇਹ 35 ਨੰਬਰ ਦੀ ਜਿਹੜੀ ਵੇਟੇਜ ਹੈ, ਇਹਦੇ ਵਿੱਚੋਂ ਪਿਆਰੇ ਬੱਚੋ ਤੁਸੀਂ ਸਭ ਤੋਂ ਪਹਿਲਾਂ ਕੀ ਕਰਨਾ ਹੈ, ਪੋਲਿਟੀ ਦੇ ਲਈ 11th ਅਤੇ ਪਲੱਸ 2 ਕਲਾਸ ਦੀ ਜਿਹੜੀ ਪੋਲਿਟੀ ਹੈ ਇਹ ਜ਼ਰੂਰ ਪੜਿਆ ਜੇ। ਜਿਹੜਾ ਤੁਹਾਡਾ ਪੋਲਿਟੀ ਦਾ ਵੇਟੇਜ ਹੈ ਰਾਜੇ, ਇਹ 9 ਤੋਂ ਲੈ ਕੇ 10 ਨੰਬਰ ਹਰ ਸ਼ਿਫਟ ਦੇ ਵਿੱਚ 10 ਕੁਐਸਚਨ ਆਉਂਦੇ ਹੈ। ਓਕੇ, ਜੇ ਮੈਂ ਗੱਲ ਕਰਾਂ ਤਾਂ 7 ਤੋਂ ਲੈ ਕੇ 10 ਕੁਐਸਚਨ ਦੇ ਵਿਚਕਾਰ ਆ ਜਿਹੜੇ ਪੋਲਿਟੀ ਦੇ ਦੇਖਣ ਨੂੰ ਮਿਲਦੇ ਆ। ਤੇ ਆਪਾਂ ਰਾਜੇ ਪੋਲਿਟੀ ਦਾ ਜਿਹੜਾ ਸਪੈਸ਼ਲ ਸੈਸ਼ਨ ਸ਼ੁਰੂ ਕਰ ਰਹੇ ਹਾਂ, ਸੰਵਿਧਾਨਿਕ ਵਿਸ਼ੇਸ਼ਤਾਵਾਂ ਦੇ ਵਿੱਚ ਰਾਜੇ ਆਪਾਂ ਪਲਾਸੀ ਦੀ ਜੋ ਈਸਟ ਇੰਡੀਆ ਕੰਪਨੀ ਆਈ, ਉਸ ਤੋਂ ਬਾਅਦ ਪਲਾਸੀ ਦਾ ਯੁੱਧ, ਬੰਗਾਲ ਦੇ ਗਵਰਨਰ ਤੇ ਰਾਜੇ ਸਾਰਾ ਜਿਹੜਾ ਸੰਵਿਧਾਨਿਕ ਇਤਿਹਾਸ ਹੈ, 1773 ਦਾ ਐਕਟ, 1858 ਜੋ ਬ੍ਰਿਟਿਸ਼ ਸ਼ਾਸਨ ਅਧੀਨ, ਤੇ ਇਹ ਸਾਰਾ ਰਾਜੇ ਆਪਾਂ ਸੰਵਿਧਾਨਿਕ ਵਿਸ਼ੇਸ਼ਤਾਵਾਂ ਦੇ ਵਿੱਚ ਪੜ੍ਹਦੇ ਹਾਂ। 1919 ਦਾ ਸ਼ਾਸਨ ਅਧਿਨਿਯਮ, 1935 ਦਾ ਰਾਜੇ ਤੇ 1947 ਦਾ ਜਿਹੜਾ ਅੰਤਿਮ ਭਾਰਤ ਸਰਕਾਰ ਅਧਿਨਿਯਮ ਸੀਗਾ। ਤੇ ਉਸ ਤੋਂ ਬਾਅਦ ਰਾਜੇ ਇੱਕ ਯਾਦ ਰੱਖਿਆ ਜੇ ਵੀ ਇਹ ਜਿਹੜਾ ਲੋਕਲ ਗਵਰਨਮੈਂਟ ਹੈ, ਇਹਦੇ ਵਿੱਚੋਂ ਆਰਟੀਕਲਾਂ ਦਾ ਪੱਕਾ ਹਰ ਸ਼ਿਫਟ ਦੇ ਵਿੱਚ ਕੁਐਸਚਨ ਪੁੱਛਿਆ ਜਾਂਦਾ। ਤੇ ਪੰਜਾਬ ਪੁਲਿਸ ਦੇ ਆਪਾਂ PYQ session ਜਿਹੜਾ ਸ਼ੁਰੂ ਕਰਾਂਗੇ। ਫਿਰ ਦੇਖੋ ਰਾਜੇ, History, Punjab history, geography, culture and economy ਰਾਜੇ, ਇਹਦੇ ਲਈ ਪਿਆਰੇ ਬੱਚਿਓ ਤੁਸੀਂ 9ਵੀਂ ਅਤੇ 10ਵੀਂ ਕਲਾਸ ਦੀ ਜਿਹੜੀ ਪੰਜਾਬ ਹਿਸਟਰੀ ਤੇ ਇੰਡੀਅਨ ਹਿਸਟਰੀ ਹੈ, ਇਹ ਜ਼ਰੂਰ ਤੁਸੀਂ ਇੱਕ ਵਾਰ ਪੜ੍ਹਿਆ ਜੇ ਪੰਜਾਬ ਪੁਲਿਸ ਦਾ ਪੇਪਰ ਦੇਣਾ ਤਾਂ। ਓਕੇ, ਤੇ ਕਰੰਟ ਅਫੇਅਰ ਡੇਲੀ ਜਿਹੜੇ ਰਾਜੇ ਟੈਟਕ ਬਜਰ ਅਕੈਡਮੀ ਤੇ ਜਿਹੜੇ ਡੇਲੀ ਇਹਦੀ 10 ਕੁਐਸਚਨ ਜਿਹੜੇ ਵੈਰੀ ਮੋਸਟ ਇੰਪੋਰਟੈਂਟ ਹੈ, ਉਹਨਾਂ ਦੀ PDF ਪਾਈ ਜਾਂਦੀ ਹੈ। ਤਾਂ ਰਾਜੇ ਇਹ ਜਿਹੜੇ GK ਦੇ 35 ਨੰਬਰ ਹੈ, basic of science and a technology, science ਦੇ ਤਿੰਨ ਟੀਚਰ ਨੇ ਰਾਜੇ ਆਪਣੇ ਕੋਲੇ। ਰੀਆ ਮੈਮ ਵੀ ਸਾਇੰਸ ਕਰਵਾ ਰਹੇ ਨੇ, ਰਿਤਿਕਾ ਮੈਮ ਸਾਇੰਸ ਕਰਵਾ ਰਹੇ ਨੇ, ਅਨਮੋਲ ਸਰ ਵੀ ਜਿਹੜੇ ਸਾਇੰਸ ਕਰਵਾ ਰਹੇ ਨੇ ਤੇ ਰਸ਼ਪਿੰਦਰ ਮੈਮ ਵੀ ਸਾਇੰਸ ਕਰਵਾ ਰਹੇ ਨੇ। ਚਾਰ ਚਾਰ ਟੀਚਰ ਸਾਇੰਸ ਦੇ ਆ। ਤੇ ਪੋਲਿਟੀ ਤੁਹਾਨੂੰ ਰਾਜੇ ਮੈਂ ਤੇ ਅਨਮੋਲ ਸਰ ਹੈ ਜਿਹੜਾ ਟੀਚ ਕਰਾਂਗੇ। ਹਿਸਟਰੀ ਦੇ ਵਿੱਚ ਤੁਹਾਨੂੰ ਸਾਜਨ ਸਰ ਹੈ, ਇਕਨੋਮੀ ਰਾਜੇ ਤੁਹਾਨੂੰ ਮੈਂ ਪੜਾਉਂਗਾ। ਵਿਸ਼ਵਾਸ ਕਰਕੇ ਤੁਸੀਂ ਬੈਚ ਹੈ ਜਿਹੜਾ ਜੁਆਇਨ ਕਰਿਓ ਪਿਆਰੇ ਬੱਚੋ। 35 ਦੇ ਵਿੱਚੋਂ 35 ਜਿਹੜੇ ਨੰਬਰ ਹੈ ਰਾਜੇ, ਆਪਾਂ ਇੰਨਾ ਵਿਸਤਾਰ ਪੂਰਵਕ ਜਿਹੜੀਆਂ ਪਹਿਲਾਂ 6ਵੀਂ ਤੋਂ 10ਵੀਂ 12ਵੀਂ ਤੱਕ ਦੀਆਂ ਬੁੱਕਸ ਕਲੀਅਰ ਕਰਾਂਗੇ, ਮਤਲਬ ਪੂਰੀ ਬੁੱਕ ਨਹੀਂ ਪੜਾਂਗੇ, ਅਥੈਂਟਿਕ ਡਾਟਾ ਕਰਾਂਗੇ ਰਾਜੇ ਪੋਲਿਟੀ ਦਾ। ਤੁਸੀਂ MCQ session ਲਗਾ ਕੇ ਦੇਖਣਾ, ਉਹਦੇ ਵਿੱਚ ਜੋ ਸਿਲੇਬਸ ਦੇ ਅਕੋਰਡਿੰਗ ਆਪਾਂ ਤਿਆਰੀ ਕਰਾਂਗੇ ਸਾਰਾ ਦਾ ਸਾਰਾ। ਜੀਓਗ੍ਰਾਫੀ ਹੈ ਜਿਹੜੀ ਰਾਜੇ, ਇੰਡੀਆ ਦੀ ਜਿਹੜੀ ਜਨਸੰਖਿਆ ਹੈ ਪੰਜਾਬ ਦੀ, ਇਹਦੇ ਤੇ ਹਰ ਵਾਰ ਕੁਐਸਚਨ ਪੁੱਛਿਆ ਜਾਂਦਾ। ਓਕੇ ਪਿਆਰੇ ਬੱਚੋ, ਤਾਂ ਆਪਣਾ ਨਵਾਂ ਬੈਚ 18 ਫਰਵਰੀ ਤੋਂ ਸ਼ੁਰੂ ਹੋਇਆ, ਤੁਸੀਂ ਜਰੂਰ ਜੁਆਇਨ ਕਰਿਆ ਜੇ। ਓਕੇ, ਵਧੇਰੇ ਜਾਣਕਾਰੀ ਦੇ ਲਈ 97150500 ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ ਜੀ।